ਰੂਪੇ
ਦੇਣਗੇ ਉਹ ਤਾਂ ਬਣਾਉਣੇ।
ਉਹ ਆਏ ਵੀ ਨੇ ਇਹਨਾਂ ਲਿਸਟ ਹੈ ਬੰਦਾ।
ਨਹੀਂ ਨਹੀਂ,
ਰੂਪਾ ਕਿੱਥੇ ਹੈ?
ਖੇਡਦੀਆਂ ਚਾਰ ਭੈਣਾਂ, ਉਹਨਾਂ ਦਾ ਘਰ ਟੁੱਟਿਆ ਤੇ
ਉਹਨਾਂ ਦੇ ਆਪਾਂ ਉੱਥੇ ਜਾ ਕੇ ਸੇਵਾ ਕਰਕੇ ਆਉਣੀ ਆ, ਤੁਸੀਂ ਨਾਲ ਹੀ ਲਾ ਲਿਓ ਗੱਡੀ ਸਾਡੀ।
ਉਹਨਾਂ ਦੀ ਸੇਵਾ ਕਰਕੇ ਆਏ ਆ, ਕਿਉਂਕਿ ਉਹਨੇ ਫੋਨ ਤੇ ਵੀਡੀਓ ਕਾਲ ਤੇ ਗੱਲ ਹੋਈ, ਉਹ ਰੋਣ ਬਹੁਤ ਡਈ।
ਹਾਂ,
ਠੀਕ ਹੈ, ਹਾਂ, ਮੈਂ ਕਿਹਾ ਵੀ ਅਸੀਂ ਹੁਣੇ ਆ ਗਏ। ਕਹਿੰਦੀ ਵੀਰੇ ਕੋਈ ਵੀ ਨਹੀਂ ਸਾਡੀ ਮਦਦ ਕਰਨ ਪਹੁੰਚਿਆ। ਮੈਂ ਕਿਹਾ ਅਸੀਂ ਹੁਣੇ ਆ ਗਏ।
ਕਿਸੇ ਦੇ ਘਰੇ ਬੈਠੀਆਂ, ਉਹਦਾ ਸਾਰੀ ਉਹ ਛੱਤ ਡਿੱਗੀ।
ਨਹੀਂ, ਫਿਰ ਉਹਨਾਂ ਦਾ ਘਰ ਕੌਣ ਬਣਾਊਗਾ? ਉਹਨਾਂ ਨੂੰ ਪੈਸੇ ਦੇ ਆਈਏ।
ਹਾਂ, ਤੁਸੀਂ ਮੈਮ ਨਾਲ ਹੀ ਚੱਲਿਓ ਸਾਡੇ। ਆ ਕਨਵੇਟ ਪਨ ਖਾਲਸਾ ਜੀ, ਕੱਲ ਆਪਾਂ ਘਰਾਂ ਕਹਿ
ਤੁਸੀਂ ਜ਼ਿੰਮੇਵਾਰੀ ਤੁਹਾਨੂੰ ਅਸੀਂ ਇਹ ਤਿੰਨੇ ਭਰਾ ਤੁਹਾਨੂੰ ਕਹਿ ਕੇ ਗਏ ਕੱਲ
ਆ ਜਾ ਬੀਬੀ, ਗੱਲ ਤੁਹਾਡੇ
ਜੱਫੀ ਪਾ ਕੇ। ਨਹੀਂ, ਹੁਣ ਇਹ ਇਹ ਤਾਂ ਮਾਤਾ ਹੋਣਾ ਦੀਆਂ, ਹੋਰ ਹੋਰ ਵੀ ਸੀ ਯਾਰ।
ਹੋਰ ਪਰਿਵਾਰ ਸੀਗੇ ਕਿੱਥੇ ਆ?
ਆਗੇ ਆਗੇ ਇੱਥੇ ਇਹਨਾਂ ਦੇ ਕਿੰਨੇ
ਬੁਲਾਓ।
ਆ ਅੱਛਾ ਅੱਛਾ, ਆ ਦਸ ਦਸ ਹਜ਼ਾਰ ਇਹ ਤਾਂ
ਆ ਦੇ ਦਸ ਦੇ ਦੇ ਮਤ
ਆ ਤੇਰੇ ਟੈਂਪ
ਪੱਲਾ ਨਹੀਂ ਮਾਤਾ, ਹੱਥ ਮਾ ਫੜ, ਪੱਲਾ ਨਹੀਂ, ਹੱਥ ਮਾ
ਨਾ ਨਾ ਪੱਲਾ ਨਹੀਂ, ਪੱਲਾ ਨਹੀਂ, ਪਹਿਲਾਂ ਪਹਿਲਾਂ ਸਿਰ ਤੇ ਹੱਥ ਰੱਖੋ।
ਟੈਂਪੂ ਆ, ਟੈਂਪੂਆਂ ਦੇ ਹੈ ਤੇਰਾ ਕਿਰਾਇਆ, ਆ ਤੇਰਾ ਕਿਰਾਇਆ
ਕਿਰਾਇਆ
ਇਹ ਇਹ ਇਹ
ਬੀਬੀ
ਪ- ਦਾਣਾ ਪਸ਼ੂਆਂ ਗੈਲ
ਇਹ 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 ਗੱਲ ਕੋ- ਕੋਈ ਜ਼ਿਮੀਂਦਾਰ ਨਹੀਂ ਹੈਗਾ ਕਿ
ਪੈਸਾਂ ਵਾਸਤੇ
ਨਾਲ ਆਏ ਹੋਏ ਬਾਈ ਘਰ ਦੇ ਬੱਚੇ
ਜੇ ਨਹੀਂ ਕਿਸੇ ਕਿਸੇ ਦੀ ਟਰੈਕਟਰ ਟਰਾਲੀ 'ਚ ਹੀ ਲੱਦ ਲਓ ਯਾਰ।
ਇਹਦਾ ਦੋ ਤਾਂ ਆਇਆ
ਇਹ ਪਤਾ ਕੀ ਆ, ਦੋ ਮਿੰਟ ਦੋ ਮਿੰਟ, ਇਹ ਆ ਦਸ ਦਸ ਟਰੈਕਟਰ ਟਰਾਲੀ।
ਟਰੈਕਟਰ ਟਰਾਲੀ 'ਚ ਲੈ ਜਾਓ।
ਨਹੀਂ ਨਹੀਂ, ਨਾਲ ਹੀ
ਮੈਂ ਪਤਾ ਕੀ ਕਹਿੰਦਾ, ਮਾਤਾ ਉਹਨਾਂ ਕੋਲ ਕਿਰਾਇਆ ਵੀ ਬਚ ਗਈ। ਠੀਕ ਆ, ਵੀ ਤੁਸੀਂ ਟਰੈਕਟਰ ਟਰਾਲੀ ਦੀ ਕੋਈ ਸੇਵਾ ਕਰਦੇ ਨਾ, ਕੋਈ ਬੰਦਾ ਕਰ ਸਕਦਾ।
ਚੱਲ ਕੋਈ ਨਾ ਵੀਰੇ, ਹੁਣ ਉਹਨਾਂ ਕਿਹੜਾ ਲੈ ਕੇ ਆਊ?
ਵੀਰੇ ਘਰਾਂ ਚਲੇ ਜਾਉਂਗੇ ਨਹੀਂ।
ਆ ਦੋ ਮੈਂ ਦੋ ਦੋ ਯਾਰ,
ਖਾਲਸਾ ਜੀ, ਖਾਲਸਾ ਵੀਰੇ, ਇਧਰ ਆ, ਇਧਰ।
ਜੀਂਦੇ ਰਹੋ ਪੁੱਤ।
ਉਹ ਨਹੀਂ ਮਾਤਾ, ਜਿੰਦੇ ਵਾਸਤੇ ਤੁਸੀਂ
ਕੀ ਨਾਮ ਹੈ ਤੁਹਾਡਾ?
ਮੇਰਾ ਹਰਬੰਸ।
ਹਰਬੰਸ ਕੌਰ ਇੱਕ।
ਨਹੀਂ ਮਾਤਾ, ਉਹਨਾਂ ਮੈਂ ਕੱਲ ਆਪਾਂ ਮੈਨੂੰ ਮੈਂ ਪਛਾਣ ਨਹੀਂ
ਦੂਜੇ ਦੂਜੇ ਦੋਨਾਂ ਦਾ ਸੀਗਾ
ਤੁਹਾਡਾ ਨਾਮ ਕੀ?
ਮੇਰੇ ਘਰ ਵਾਲੇ ਦਾ ਨਾਂ ਲਿਖਿਆ ਬਲਵੀਰ ਸਿੰਘ son of.
ਨਹੀਂ, ਫਿਰ ਇਹਨਾਂ ਦੀ ਲਿਖੀ ਸੀਗੀ ਮੈਨੂੰ ਲੱਗਦਾ, ਇੱਕ ਦੀ ਇੱਕ ਹੀ ਲਿਖੇ ਹੋਏ ਆ।
ਤੁਹਾਡਾ ਨਾਮ ਕੀ ਹੈ ਜੀ? ਬਲਵੀਰ ਸਿੰਘ। ਇਹਨਾਂ ਦਾ ਇੱਕ ਹੀ।
ਹਾਂ,
ਮੇਰੀ ਗੱਲ ਸੁਣ ਇੱਕ ਵਾਰੀ, ਇਹ ਤੂੰ ਡਾਇਰੀ 'ਚ ਕੱਲ ਜਿਹੜੇ ਮੈਂ ਤੈਨੂੰ ਅੱਠ ਲਿਖਾਈਆਂ ਸੀ ਨਾ,
ਹਾਂ,
ਉਹੀ
ਅੱਠ ਮੱਝਾਂ, ਉਹ ਅੱਠ ਕੀ ਤੂੰ ਵੈਰੀਫਾਈ ਕਰੀ ਜਾਂਦਾ?
ਕੋਈ ਨਹੀਂ। ਹਾਂ, ਮੈਂ ਵੈਰੀਫਾਈ ਕੀਤਾ।
ਮਾਤਾ ਉਹਨਾਂ ਦੋ ਵੈਰੀਫਾਈ ਹੋ ਗਏ,
ਇੱਕ ਹੈ, ਇੱਕ ਹੀ ਇਹਨਾਂ ਦੇ ਲਿਖੇ ਹੋਏ, ਇੱਕ ਹੀ
ਇੱਕ ਇਹਨਾਂ ਦੇ ਹੋਇਆ ਹੈਗਾ।
ਇਹਨਾਂ ਨਾਲ ਦੇ ਦੇ ਯਾਰ,
ਮੈਂ
ਕਰ ਦੇ, ਇੱਕ ਦੇ
ਕੋਈ ਨਹੀਂ ਕਹਤਾ।
ਇਹ ਇੱਕ ਮਾਤਾ ਨੂੰ ਕਰਦੇ, ਬਾਕੀ ਜਿਹੜੇ ਆ ਆਪਾਂ ਉਹ ਕਿੱਥੇ ਨੇ?
ਦੇ।
ਆਹ ਖੜਿਆ
ਮੈਂ ਤਾਂ ਕਿੰਨੀ ਹੈ
ਆਜੋ ਆਜੋ, ਆ ਪਹਿਲਾਂ ਬੁਲਾਓ ਬੁਲਾਓ।
ਇਹ ਉਹ ਜਿਹਦੇ ਘਰੇ ਆਪਾਂ ਬੱਚੇ ਚਾਰ ਨਹੀਂ ਸੀ ਘਰ ਡਿੱਗਿਆ
ਇਹਨਾਂ ਦਾ ਵੈਰੀਫਾਈ ਹੈ। ਹਾਂ,
ਬਾਈ ਜੀ। ਹਰਬੰਸ
ਹੋਇਆ, ਇਹਨੂੰ ਗਾਂ ਕਹਿ ਕੇ
ਤੁਹਾਡੇ
ਹਰਬੰਸ ਕੌਰ ਕੌਣ ਆ?
ਨਹੀਂ ਨਹੀਂ,
ਜਿਹਨਾਂ ਦੇ ਗੁੜੀਆ ਸੀਗੀ,
ਇਹਨੂੰ ਮੋਟਰਸਾਈਕਲ ਦੇ ਕੇ ਆਇਆ,
ਤੁਸੀਂ
ਤੁਹਾਡੇ ਗੁੜੀਆ ਸੀਗੀਆਂ ਛੋਟੀਆਂ ਬੱਚੀਆਂ?
ਜਿਹਨੂੰ ਮੋਟਰਸਾਈਕਲ ਕਹਿ ਕੇ ਆਏ, ਉਹ ਆਏ।
ਹਾਂ, ਫਿਰ ਉਹਨਾਂ ਦਾ ਕੋਈ ਆਇਆ?
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਆਪਾਂ ਨੂੰ ਲੋਕਲ ਬੰਦਾ ਕੌਣ ਆ ਫਿਰੋਜ਼ਪੁਰ ਦਾ?
ਉਹਨਾਂ ਨਹੀਂ, ਕੋਈ ਨਹੀਂ ਆਇਆ। ਉਹ ਫੋਨ ਤੇ ਗੱਲ ਹੋਈ।
ਪ੍ਰਿੰਸ ਰਖੜੀ
ਆਪਣਾ ਨਹੀਂ, ਸੀਆਈ ਵਾਲੇ ਕਿੱਥੇ? ਇੰਸਪੈਕਟਰ ਸਾਹਿਬ,
ਸੀਆਈ ਵਾਲਿਆਂ ਨੂੰ ਬੁਲਾਓ। ਹਾਂ,
ਇੰਸਪੈਕਟਰ ਸਾਹਿਬ ਗਰਮੀਤ ਆ, ਗਰਮੀਤ ਵੀਰੇ, ਇੱਕ ਨਹੀਂ ਐ ਹੋ ਵੀਰੇ,
ਪਿੱਛੇ ਹੋ ਜਾਓ ਯਾਰ, ਪਿੱਛੇ ਭੀੜ ਨਾ ਕਰੋ, ਨਾਲ ਹੀ ਖੁੱਲੇ ਜਿਹੇ ਹੋ ਜਾਓ।
ਆਪਾਂ ਆ ਦੋ ਮਾਤਾ ਨੂੰ ਮੈਂ ਪਤਾ ਕੀ ਕਹਿੰਦਾ ਸੀ, ਹੁਣ ਇਹ ਕਿਰਾਇਆ ਦਿੱਤਾ ਵੈਸੇ ਆਪਾਂ, ਮੈਂ ਕਹਿੰਦਾ ਕਿਰਾਇਆ ਕਿਰਾਇਆ ਵੀ ਬਚ ਜੇ ਤੇ ਟਰੈਕਟਰ ਦੀ ਸੇਵਾ ਹੋ ਸਕਦੀ ਹੈ, ਟਰੈਕਟਰ ਤੇ ਟਰਾਲੀ ਟੈਂਪੂ ਦੀ ਹੋ ਜੇ ਸੇਵਾ।
ਇਹ ਇਹਨਾਂ ਨੂੰ ਕਹੋ ਡਿਊਟੀ ਲਾ, ਟੈਂਪੂ ਦੀ ਕਹਿ ਦੋ, ਟੈਂਪੂ ਕਹਿ ਦੂੰਗਾ ਕਿਸੇ
ਇੱਕ ਮਾਤਾ ਆਈ ਨਹੀਂ, ਉਹਨਾਂ ਦੇ ਘਰੇ ਪਹੁੰਚਾਉਣਾ ਹੋ ਜਾਊਗਾ।
ਠੀਕ ਹੈ, ਹੋ ਜੂਗਾ।
ਓਕੇ, ਤਿੰਨ ਅਗਲਾ ਦੱਸ ਹੁਣ।
ਤਿੰਨ ਚਾਰ ਹੋ ਗਏ।
ਅਗਲਾ ਕੱਢ ਲਓ ਜਿਹੜਾ ਨਹੀਂ ਚੱਕਦਾ।
ਹਾਂਜੀ,
ਤੇ ਉਹ ਉਹ ਮਾਤਾ ਦੀ ਸੇਵਾ ਤੁਹਾਨੂੰ ਦੇ ਦਈਏ।
ਨਹੀਂ ਨਹੀਂ ਬਾਈ ਨੂੰ
ਨਹੀਂ
ਨਹੀਂ,
ਇੰਸਪੈਕਟਰ ਨੂੰ ਨੇ ਉਹ ਜਾਣਗੇ।
ਉਹ
ਸਾਨੂੰ ਨਹੀਂ ਪਤਾ, ਅਸੀਂ
ਕੋਈ ਨਹੀਂ ਇੰਸਪੈਕਟਰ।
ਤੁਹਾਡਾ ਹੀ ਹੈ ਤੇ ਬੰਸ
ਬਣ ਸਕੋਰ ਤਾਂ ਆਇਆ ਨਾ।
ਹਰਮਨ ਹੈ
ਕੌਰ, ਬੰਸ ਕੌਰ।
ਮੇਰਾ ਨਾਂ ਹੈ
ਨਹੀਂ, ਇੱਕ ਬੰਸ ਕੌਰ ਹੈ ਜੀ, ਇੱਕ ਹਰਬੰਸ ਕੌਰ, ਇੱਕ ਬੰਸ ਕੌਰ।
ਉਹ ਬਸ ਕਰੋ, ਮਾਤਾ ਜਿਹੜੇ ਉਹਨਾਂ ਸਿੱਖ ਹੈ ਨਹੀਂ ਤੇ ਗਿਆਨੀ, ਉਹਨਾਂ ਇਕੱਲੇ ਸੀਗੇ, ਉਹ ਨੇ ਉਹ ਜਿਨ੍ਹਾਂ ਦੇ ਘਰੇ ਗਏ ਸੀ ਸਭ ਤੋਂ
ਬੰਸ ਕੌਰ।
ਕੋਈ ਸੁਖਵਿੰਦਰ ਸਿੰਘ ਵਾਈਫ ਉਹ ਪਿੰਡ ਬਡਾਲਾ, ਸੁਖਚੈਨ ਸਿੰਘ
ਪਹਿਲਾਂ, ਜਿਨ੍ਹਾਂ ਦਾ ਘਰ ਹੈ ਹੀ ਨਹੀਂ ਸੀਗੇ, ਉੱਡ ਗਏ, ਉਹ ਸੀਗੇ ਉਹ।
ਤੁਹਾਡਾ ਪ- ਪਿੰਡ ਕਿਹੜਾ? ਪਿੰਡ ਕਰਨਾ ਆ।
ਬਡਾਲਾ।
ਮਾਤਾ ਹੁਣ ਤਾਂ ਕਲੀਅਰ ਹੋ ਗਏ ਆ ਵੀ ਅਹ, ਇੱਕ ਇੱਕ ਮਾਤਾ, ਤਿੰਨ ਚਾਰ ਕਲੀਅਰ ਹੋ ਗਏ।
ਹਾਂਜੀ, ਇੱਕ, ਦੋ, ਤਿੰਨ, ਤਿੰਨ, ਚਾਰ ਕਲੀਅਰ ਹੋ ਗਏ।
ਓਕੇ, ਪੰਜ ਪੰਜਵੇਂ ਦੱਸੋ।
ਪੰਜਵੇਂ
ਇਹ ਚਾਰੋਂ ਇੱਕ ਇੱਕ ਹੈ ਨਾ?
ਹਾਂਜੀ,
ਨਹੀਂ, ਚੌਥਾ ਕੌਣ ਹੈ?
ਬੇਟਾ ਮੇਰੇ ਤੇ ਤੁਸੀਂ
ਨਹੀਂ, ਤੁਸੀਂ ਇੱਕੇ ਹੈ ਕਿ ਲੱਗ ਹੈ?
ਇਹ ਅਲੱਗ ਅਲੱਗ ਨੇ ਦੋ।
ਅੱਛਾ ਜੀ,
ਅੱਛਾ, ਤੁਹਾਡਾ ਕਿਹੜਾ ਵੀਰੇ?
ਇਹ ਕਿਹੜੇ ਘਰ ਤੋਂ?
ਤੁਹਾਡਾ ਕਿਹੜਾ? ਕੈਸ਼ ਕਿੱਥੇ ਆ? ਇੱਧਰ ਦੋ ਵੀ ਇੱਧਰ।
ਨਹੀਂ
ਦਸ ਦਸ ਹਜ਼ਾਰ ਇਹਨਾਂ ਨੂੰ ਦਿਓ।
ਕਿੰਨੇ ਘਰ ਹੋ ਗਿਆ? ਮਾਤੂ ਦੇਈ ਆ ਸਤਨਾ ਬਾਈ ਮੱਥਾ ਮੱਥਾ ਲਾ ਕੇ।
ਕੋਈ ਨਹੀਂ
ਹਲੋ, ਇਹ ਇਹ ਕਿਰਾਇਆ ਹੈ, ਠੀਕ ਹੈ। ਤੁਸੀਂ ਕਿਰਾਇਆ ਭਾਵੇਂ ਲਾ ਲਿਓ। ਮਾਤਾ ਹੁਣ ਤਾਂ ਬਜ਼ੁਰਗ ਆ, ਮੈਂ ਤਾਂ ਕਰਕੇ ਕਹਿੰਦਾ ਸੀ ਵੀ ਮਾਤਾ ਨੂੰ ਹਲੋ ਭਾਈ ਵਾਹਿਗੁਰੂ।
ਜੀ।
ਓਕੇ, ਇੱਕ ਦੋ ਤਿੰਨ ਚਾਰ ਪੰਜ ਹੋ
ਪਰਮਜੀਤ ਕੌਰ, ਸਿੰਦਰ ਸਿੰਘ
ਕੌਣ ਹੈ?
ਗਏ,
ਚਾਰ ਰਹਿ ਗਏ, ਚਾਰ ਰਹਿ ਗਏ, ਚਾਰ
ਬਸ ਠੀਕ ਹੈ।
ਨੌ ਟੋਟਲ।
ਦਸ ਹੈ, ਉਹਦਾ ਚਾਰ ਰਹਿ ਗਏ, ਚਾਰ ਜਿਹੜੇ ਨੋਟ ਹੀ ਨੇ ਆਪਣੇ ਕੋਲ।
ਅੱਛਾ ਅੱਛਾ, ਓਕੇ
ਅਵਤਾਰ ਸਿੰਘ ਤੁਹਾਡਾ ਨਾਮ ਹੀ ਹੈ? ਹਾਂਜੀ। ਬਸ ਠੀਕ ਹੈ।
ਹੋਰ
ਯਾਰ, ਮਾਤਾ ਹੁਣ ਇੱਧਰ ਕਹੋ, ਹਵਾ ਲੈਣ ਤੋਂ ਮਾਤਾ ਐ ਖੁੱਲੇ ਹੋ ਗਏ ਤੁਸੀਂ।
ਬਲਵੀਰ ਬਲਵੀਰ ਸਿੰਘ ਸਨ
ਉਹ ਕੋਈ ਕੁਰਸੀ ਕਰਸੀ ਨਹੀਂ ਹੈਗੀ?
ਬਲਵੀਰ ਸਿੰਘ
ਬਲਵੀਰ ਸਿੰਘ
ਬਲਵੀਰ ਸਿੰਘ ਦੇ ਘਰ ਤੇ ਆਏ ਬਾਈ।
ਬਲਬੀਰ
ਆ, ਇਹ ਘਰ ਵਾਲਾ ਇਹਨਾਂ ਦਾ।
ਕੌਣ ਕਿੱਥੇ ਹੈ ਜੀ ਬਲਵੀਰ ਸਿੰਘ?
ਉਹ ਆ ਦੇਖੋ ਆ।
ਆਰੇ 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 ਮਾਤਾ ਮਾਤਾ ਦੇ ਇੱਕ
ਅੱਛਾ, ਤੁਹਾਡੇ ਬਸ ਠੀਕ ਹੈ।
ਹਾਂ,
ਹਰਬੰਸ ਕੌਰ ਤੁਹਾਡਾ, ਬਸ ਹੋ ਗਏ।
ਕਿੰਨੇ ਹੋ ਗਏ?
ਇੱਕ, ਦੋ, ਤਿੰਨ, ਚਾਰ,
ਚਾਰ,
ਉਹ ਪੰਜ
ਪੰਜਵੀਂ
ਇੱਕ ਮਾਤਾ ਪੰਜ, ਬ- ਪੰਜ ਥੋੜੀ ਜ਼ਿਆਦੇ ਆ ਯਾਰ।
ਅੱਠ ਸੀਗੇ ਤੁਹਾਡੇ ਕੋਲ।
ਤੇ ਇੱਕ ਹਰਬੰਸ ਕੌਰ ਨੂੰ ਦੋ ਦੇਣੇ ਸੀਗੇ, ਇਹਨਾਂ ਦੋ ਪਰਿਵਾਰ।
ਅੱਛਾ,
ਹਾਂ ਦੋ
ਦੋ ਪਰਿਵਾਰ ਸਾਡੇ ਆ, ਦੋ ਪਰਿਵਾਰ।
ਆ ਦੋ।
ਉਹੀ ਇੱਕੇ ਦੋ ਆਏ ਨੇ,
ਬਸ ਠੀਕ ਹੈ।
ਅੱਛਾ, ਆ
ਅੱਛਾ ਅੱਛਾ,
ਇੱਕ ਸੀਗੀ ਵੀਰੇ ਦੀ ਲਿਖੀ, ਇੱਕ ਮੋਟਰਸਾਈਕਲ ਕਹਿੰਦਾ ਸੀ ਬਾਈ।
ਮੋਟਰਸਾਈਕਲ
ਹਾਂ ਦੋ ਦੇ ਦੇ
ਦੇ ਦੋ ਦੋ ਮੱਝਾਂ ਯਾਰ, ਦੋ ਲਓ ਯਾਰ, ਨਿਆਰੇ ਲਓ ਭਾਈ ਆਪਾਂ ਬਾਬੇ ਦਾ।
ਦੋ ਕਰਦੇ ਕੋਈ।
ਹਾਂ ਹੋਰ ਕਿਉਂਕਿ ਅਜੇ ਅਹ
ਬਸ ਆ ਪੂਰੇ।
ਹੁਣ ਕਿੰਨੀਆਂ ਬਚ ਗਈਆਂ ਗਾਇਆਂ?
ਨੁਕਸਾਨ ਸਾਰੇ ਘਰ ਦਾ ਨੁਕਸਾਨ
ਮੇਰੀ ਗੱਲ
ਕਿੰਨੀਆਂ
ਹੋਇਆ।
ਸੁਣ, ਦੋ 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 ਇਹਨੂੰ ਵੀ ਕਰਦੇ ਫਿਰ ਯਾਰ, ਹੁਣ ਤਾਂ ਸਾਰੇ ਕਰਨ।
ਨਹੀਂ, ਬਾਕੀ ਜਿਨ੍ਹਾਂ ਦਾ ਨੋਟ ਨਹੀਂ, ਜਿਨ੍ਹਾਂ ਦਾ ਨੋਟ ਕੀਤਾ ਸੀ ਉਹਨਾਂ ਨੂੰ ਪਹੁੰਚਾਉਣੀਆਂ, ਉਹਨਾਂ ਨੂੰ ਹੋਰ ਲੈ ਕੇ ਦੇ ਦਾਂਗੇ।
ਇੱਕ ਉਹਨਾਂ ਉਹ ਸਾਰੇ ਆ ਗਏ
ਡਨ ਕਰੋ।
ਨਹੀਂ ਨਹੀਂ ਵੀਰੇ ਹੈਗੇ ਨੇ ਇੱਥੇ ਆਪਣੇ ਕੋਲ, ਦਸ ਕਣੇ ਵਿੱਚ ਹੈਗੇ ਨੇ।
ਜਿਹੜੇ ਬੰਦੇ ਸੀ ਆ ਖੜੇ।
ਮੈਂ ਪਤਾ ਕੀ ਕਹਿੰਦਾ, ਆਪਾਂ ਅਗਲੀ ਸੇਵਾ ਕਰਨ ਜਾਣਾ, ਲੇਟ ਹੋਈ ਜਾਂਦੇ ਆ।
ਨਹੀਂ ਨਹੀਂ ਕਰਦੇ ਬਸ ਤੋਰ ਤੇ ਪਤੇ ਕਿਉਂ ਨਾ ਦੇ।
ਚਲੋ ਬਸ ਆ ਬਸ ਡਨ ਹੋ ਗਏ ਸਾਰੇ।
ਵੀਰੇ?
ਇੱਕ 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 ਦੋ ਤਿੰਨ ਚਾਰ
ਪਿੱਛੇ ਨਾ
ਪੰਜ, ਛੇਵੀਂ ਜਿਹੜੀ ਜਾਣੀ ਹੈ।
ਪੰਜ, ਮਾਤਾ ਛੇ, ਦੋ ਜਣੇ ਹੋਰ ਹੋਰ ਕਿਹੜੇ ਰਹਿ ਗਏ?
ਚਾਰ ਰਹਿ ਗਈਆਂ ਗਾਇਆਂ ਹੁਣ।
ਸਾਬੀ ਵੀਰੇ
ਆ ਵੀ ਖੜੇ ਕੀ ਨਾ ਪਰਮਜੀਤ,
ਫਿਰ ਅੱਗੇ ਆਓ ਨਾ, ਕੀ ਕੌਣ ਨੇ? ਅੱਛਾ ਬਾਪੂ ਸੱਸ ਆ, ਬਾਪੂ ਸਤਿ ਸ੍ਰੀ ਅਕਾਲ।
ਨਹੀਂ ਨਹੀਂ ਇਹਨਾਂ ਦਾ ਪਿੰਡ ਜੱਲੇ ਵਾਲਾ।
ਹਾਂਜੀ ਵੀਰ ਜੀ, ਮੈਂ ਮੈਂ ਤੁਹਾਨੂੰ ਦੱਸਦਾ, ਮੇਰੀ ਸਿਸਟਰ ਆ ਜਿੱਥੇ ਤੁਸੀਂ ਕੱਲ ਗਏ ਸੀ, ਅੱਜ ਉਹ ਆ ਜਾਣਾ ਸੀ ਉਹਨਾਂ।
ਨਹੀਂ, ਹਾਂਜੀ ਹਾਂਜੀ ਹਾਂਜੀ
ਇੰਨੇ ਆ ਮਾਧ ਮੈਂ ਰਾਹੀਂ ਕਹਿੰਦਾ, ਮੈਂ ਦੋ ਭਾਈ, ਇੱਕ ਕਿੱਲਾ ਜ਼ਮੀਨ ਹੈ, ਘਰ ਮੇਰੇ ਸੰਦ ਖੜੇ ਆ।
ਹਾਂਜੀ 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 ਹਾਂਜੀ
ਅੱਜ ਇੱਥੋਂ ਤੱਕ ਵੀਡੀਓ ਸੁਣੇ, ਉਹ ਬੰਦਾ, ਮੈਂ ਇੱਕ ਟੈਂਕੀ ਤੇਲ ਦਾ ਘਰੋਂ ਪ੍ਰਬੰਧ ਕਰ ਸਕਦਾ ਕਿਸੇ ਦੀ ਪੈਲੀ ਕਰਾਉਣ ਵਾਸਤੇ, ਠੀਕ ਆ। ਅੱਠ ਸੌ ਪਚਵੰਜਾ ਟਰੈਕਟਰ, ਕੰਪਿਊਟਰ ਕਰਾਇਆ, ਸਭ ਕੁਝ ਮੇਰੇ ਕੋਲ ਆ।
ਇਹ ਮੇਰੇ ਰਿਸ਼ਤੇਦਾਰ ਹੈ,
ਹਾਂ, ਚੜ੍ਹਦੀ ਕਲਾ।
ਕੋਈ ਬੰਦਾ ਮੈਨੂੰ ਫੋਨ ਕਰੇ, ਮੇਰਾ ਨੰਬਰ ਲਓ ਸਤਾਨਵੇਂ ਅੱਠ ਸੌ ਪੰਜ ਉੱਨੀ ਚਾਰ ਚੁਰਾਨਵੇਂ।
ਨਹੀਂ ਚੜ੍ਹ ਨਹੀਂ ਚੜ੍ਹਦੀ ਕਲਾ, ਤੁਸੀਂ ਪਰਵਾਹ ਨਹੀਂ, ਅਸੀਂ ਪੁੱਤਰ ਬੈਠੇ ਤੁਹਾਡੇ ਬਾਪੂ ਵੱਲ।
ਮੈਂ ਪੈਲੀ ਕਰਾਉਣ ਵਾਸਤੇ ਮੇਰਾ ਮਹੀਨਾ ਲੱਗੇ, ਦਸ ਦਿਨ ਲੱਗੇ, ਮੈਂ ਸੇਵਾ
ਨਹੀਂ
ਨਹੀਂ ਕਿਸੇ ਪਰਿਵਾਰ ਦੀ ਸੇਵਾ ਲਾਓ
ਕਰਾਂਗਾ, ਠੀਕ ਆ ਜੀ।
ਨਹੀਂ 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 ਤੁਸੀਂ ਅਸੀਂ ਨਾਲ ਸੈੱਟ ਸੈੱਟ ਵੀਰੇ, ਪਸੀਨਾ ਤੋਂ ਚਲੋ ਪਸੀਨੇ ਤੋਂ ਆਪਾਂ ਬਹਿ ਕੇ ਏਸੀ ਚ ਤਾਂ ਹੋ ਜਾਂਦੇ ਆ ਗੱਡੀ 'ਚ, ਠੀਕ ਹੈ।
ਹਾਂਜੀ।
ਉਹਨਾਂ ਚ ਵਿਚਾਰਿਆਂ ਕੋਲ ਕਿਹੜੇ ਏਸੀ ਜਿਹੜਾ ਬਣਾ ਤੇ ਬੜੀ ਬੜੇ ਉਹਦੇ ਵਿੱਚ ਉਹ ਆ। ਤੇ ਬਾਕੀ ਕੱਲ ਅਸੀਂ ਸੇਵਾ ਆਪਣਾ ਸਾਰਾ ਦਿਨ ਫੀਲਡ 'ਚ ਲਾ ਕੇ ਆਪਾਂ ਮੱਝਾਂ ਗਏ ਸੀ, ਜਿਵੇਂ ਜਿਨ੍ਹਾਂ ਦੇ ਘਰ ਜ਼ਿਆਦਾ ਟੁੱਟੇ ਸੀ ਵੀ ਆਪਾਂ ਵੀ ਉੱਥੇ ਮੱਝਾਂ ਦੀ ਸੇਵਾ, ਤੇ ਜਿਵੇਂ ਦਸ ਮੱਝਾਂ ਗਈਆਂ ਸੀ ਜਿਨ੍ਹਾਂ ਦੇ ਜ਼ਿਆਦਾ ਜ਼ਿਆਦੀ ਖਾਈ, ਜਿਨ੍ਹਾਂ ਦੇ ਜਾਂ ਫਿਰ ਸ਼ੀਸ਼ਾ ਤਾਂ ਚੱਕੋ, ਜਿਨ੍ਹਾਂ ਦੇ ਨਾ ਜ਼ਿਆਦੀ ਖਾਈ ਸੀ, ਤੇ ਅੱਜ ਆਪਾਂ ਉਹਨਾਂ ਨੂੰ ਮੱਝਾਂ ਦੇਣ ਆਏ ਸੀ ਆਪਣਾ ਫਿਰੋਜ਼ਪੁਰ ਮੰਡੀ, ਦਸ ਮੱਝਾਂ ਚੁਕਾ ਦਿੱਤੀਆਂ।
ਜੀ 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 ਹੂੰ
ਤੇ ਹੁਣ ਕੋਈ ਆਪਣੀ ਭੈਣ ਦਾ ਨਾ ਕੁੜੀ ਕਬੱਡੀ ਖੇਡਦੀ ਆ, ਉਹਨਾਂ ਦਾ ਘਰ ਟੁੱਟ ਗਿਆ, ਵਾਹਵਾ ਦਿਨ ਦਾ ਵਾਇਰਲ ਵੀ ਚੱਲਣ ਡਿਆ ਸੀ, ਤੇ ਉਹਨੇ ਵਿਚਾਰੀ ਨੇ ਹੈਲਪ ਵਾਸਤੇ ਕਿਹਾ, ਉਹ ਕਹਿੰਦੀ ਵੀ ਮੈਂ ਇੰਨਾ ਜ਼ੋਰ ਲਾ ਕੇ ਵੀ ਮੇਰੇ ਕੋਲ ਹੈਲਪ ਸਾਰੀ, ਕਹਿੰਦੀ ਕਿੰਨਾ ਚਾਰ ਲੱਖ ਹੋਇਆ, ਚਾਰ ਲੱਖ ਹੋਇਆ ਨਾ, ਮੈਂ ਤਾਂ ਹੁਣ ਪਤਾ ਲੱਗਿਆ, ਮੈਨੂੰ ਤਾਂ ਐ ਪੁੱਛੀ ਵੀ ਵੀਹ ਪੱਚੀ ਲੱਖ ਪਹੁੰਚ ਗਿਆ ਉਹਦੇ ਕੋਲ।
ਹੂੰ ਹੂੰ ਚਾਰ ਲੱਖ। ਹੂੰ
ਤੇ ਨਹੀਂ ਹੁਣ ਅੱਜ ਚੱਲੇ ਆ ਘਰ ਦੇਖਦੇ ਆ ਸਾਰਾ ਕਿੰਨੇ ਦਾ ਖਰਚਾ ਹੈ, ਕਹਿੰਦੇ ਵੀ ਪੰਦਰਾਂ ਵੀਹ ਲੱਖ ਦਾ ਖਰਚਾ, ਚਾਰ ਉਹਦੇ ਕੋਲ ਹੋ ਗਿਆ, ਪੰਜ ਅਸੀਂ ਦੇ ਆਉਨੇ ਆ, ਠੀਕ ਆ, ਘਰ ਸਟਾਰਟ ਹੋਊਗਾ, ਬਾਕੀ ਜੋ ਵੀ ਪੰਜ ਲੱਗੇ ਦਸ ਲੱਗੇ ਉਹ ਬਾਅਦ ਕਰਕੇ ਉਹਦਾ ਪਹਿਲਾਂ ਘਰ ਕੰਪਲੀਟ ਕਰਾ ਕੇ ਆਈਏ।
ਹੂੰ ਇੰਨਾ ਹੌਸਲਾ ਕਿੱਥੋਂ ਮਿਲਦਾ ਜਿਹੜਾ ਤੁਸੀਂ ਇੰਨਾ ਪੈਸਾ ਬਹਾ ਰਹੇ ਹੋ?
ਨਹੀਂ ਹੌਸਲਾ ਆਪਣੇ ਆਪਣੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ ਜੀ, ਆਪਣੀ ਸਿੱਖ ਕੌਮ ਆ, ਆਪਣੇ ਕੌਮ ਤੋਂ ਤਾਂ ਜੇ ਆਪਾਂ ਕਹਿੰਦੇ ਨੇ ਵੀ ਦਸਵੇਂ ਗ੍ਰੰਥ 'ਚ ਲਿਖਿਆ, ਹਜੇ ਤਾਂ ਆਪਣੇ ਸੋਨੇ ਦੀਆਂ ਮੋਹਰਾਂ ਦਾ ਲੰਗਰ ਚੱਲਣਾ ਹੈ, ਹਜੇ ਤਾਂ ਖਾਲਸਾ ਰਾਜ ਹੈ, ਚੜ੍ਹਦੀ ਕਲਾ, ਠੀਕ ਹੈ, ਆ ਸਿੰਘ ਬਣ ਗਏ ਛੇਤੀ ਛੇਤੀ।
ਹੂੰ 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 ਥ੍ਰੈਟ ਥ੍ਰੈਟ ਵੀ ਆਉਂਦੇ ਰਹੇ ਬਾਈ, ਤੁਸੀਂ ਫੇਰ ਵੀ ਨਹੀਂ ਦਬੇ।
ਹੁਣ ਥ੍ਰੈਟ ਥ੍ਰੈਟ ਥੁੱਟ ਵੀਰੇ ਜਿਹੜੀ ਹੁਣ ਦਬਣਾ ਵੀਰੇ ਖੂਨ ਚ ਹੀ ਨਹੀਂ ਹੈਗਾ, ਦਬਣ ਦਬਾਉਣ ਵਾਲੇ ਤਾਂ ਦਿਨ ਹੀ ਨਹੀਂ ਜੰਮੇ। ਬਾਕੀ ਠੀਕ ਆ, ਸਿਕਿਉਰ ਹੋ ਕੇ ਚੱਲਣਾ ਵੀ ਮੈਂ ਬੈਟਰ ਸਮਝਦਾ ਵੀ ਸਿਕਿਉਰ ਹੋ ਕੇ ਚੱਲੀਏ ਵੇਖ ਕੇ, ਤਾਂ ਹੀ ਹੁਣ ਆਪਾਂ ਇੰਟਰਵਿਊ ਉੱਥੇ ਵੀ ਕਰ ਸਕਦੇ ਸੀ, ਮੈਂ ਕਿਹਾ ਵੀ ਨਹੀਂ ਇੱਥੇ ਕਰੀਏ, ਬਾਕੀ ਆਪਦੀ ਸੇਫਟੀ ਆਪਦੇ ਹੱਥ 'ਚ ਆ ਵੀਰੇ ਤਰੀਕੇ ਨਾਲ, ਬਾਕੀ ਵਾਹਿਗੁਰੂ ਮਹਾਰਾਜ ਨਾਲ।
ਹੂੰ ਕਿੰਨੇ ਟਰੈਕਟਰ ਹੋਰ ਦੇ ਰਹੇ ਹੋ? ਕਿੰਨੇ ਟਰੈਕਟਰ ਹੋਰ ਤੁਸੀਂ ਅੱਜ ਫੇਰ ਐਲਾਨ ਕੀਤਾ?
ਟਰੈਕਟਰ ਸੌ ਸੌ ਟਰੈਕਟਰ ਦਾ ਆਪਾਂ ਦੇਣਾ ਦੇਣਾ ਆ, ਬਾਕੀ ਜਿਵੇਂ ਆਪਣੇ ਭਰਾਵਾਂ ਨੇ, ਜਿਵੇਂ ਸਾਰਿਆਂ ਨੇ, ਜਿਵੇਂ ਮਨਜਿੰਦਰ ਮਨਜਿੰਦਰ ਸਰਸਾ ਭਾਜੀ ਨੇ ਪੰਜਾਹ ਕਿਹਾ, ਮੈਨੂੰ ਪਹਿਲਾਂ ਆਇਆ ਵੀ ਪੰਜਾਹ ਟਰੈਕਟਰ ਆਪਣਾ ਸੌ ਟਰੈਕਟਰ ਪਹਿਲਾਂ ਆਪਾਂ ਆਪ ਦੇ ਦਈਏ, ਫਿਰ ਐਂਡੀ ਘੁੱਗੇ ਭਾਜੀ ਨੇ ਕਿਹਾ, ਉਦੋਂ ਬਾਅਦ ਜਿਹੜੇ ਆਪਣੇ ਭਰਾਵਾਂ ਨੇ ਕਿਹਾ ਅਸੀਂ ਵਾਹ ਚਲਾ ਦਾਂਗੇ।
ਹੂੰ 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 ਕੋਈ ਗਿਲਾ ਹੈ ਕਿਸੇ ਦੇ ਨਾਲ?
ਨਾ ਨਾ ਕੋਈ ਗਿਲਾ ਨਹੀਂ, ਸਭ ਨਾਲ ਪਿਆਰ ਆ ਵੀਰੇ।
ਹਾਂ
ਆਪਾਂ ਨਹੀਂ ਤਾਂ ਆਪਾਂ ਤਾਂ ਦਰਬਾਰ ਸਾਹਿਬ ਇੱਕ ਹੀ ਮੱਥਾ ਟੇਕਦੇ ਆ ਹਮੇਸ਼ਾ, ਗੁਰੂ ਦਰਬਾਰ ਆਪਣੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਜਦੋਂ ਜਾਂਦਾ, ਜਿੱਥੇ ਵੀ ਗੁਰੂ ਘਰ ਇੱਕ ਹੀ ਜਾਂਦਾ, ਵੀ ਮੈਂ ਜਿੱਧਰੋਂ ਨਿਕਲਾਂ ਬਸ ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਖੁਸ਼ੀ ਖੁਸ਼ੀ, ਚੜ੍ਹਦੀ ਕਲਾ, ਬਸ ਪੋਜ਼ਿਟਿਵ।
ਹੂੰ ਹੂੰ
ਜੇ ਕੋਈ ਮੈਨੂੰ ਨੈਗੇਟਿਵ ਲੱਗਦਾ ਮੈਂ ਜਾਂ ਉਹ ਬੰਦੇ ਤੋਂ ਦੂਰ ਹੋ ਜਾਂਦਾ, ਜੇ ਮੇਰੇ ਨਾਲ ਉਹ ਬੰਦਾ ਹੋਵੇ ਮੈਨੂੰ ਦੂਰ ਕਰਦਾ।
ਹੂੰ ਤੁਸੀਂ ਚੀਜ਼ ਸੀ ਨਿਕਲੀ ਇੱਕ ਜਦੋਂ ਤੁਸੀਂ ਸ਼ਬਦ ਬੋਲਿਆ ਕਿ ਜਦੋਂ ਮੈਂ ਘਰ ਤੋਂ ਨਿਕਲਦਾ ਮਾਤਾ ਚੁਪਹਿਰਾ ਸਾਹਿਬ ਸ਼ੁਰੂ ਕਰ ਦਿੰਦੀ ਆ ਕਿ ਸੁੱਖੀ ਸਾਂਦੀ ਗਏ ਹੋ, ਸੁੱਖੀ ਸਾਂਦੀ ਘਰੇ ਵਾਪਸ ਆਏ।
ਹਾਂ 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 ਵੀਰੇ, ਆਪਣਾ ਆਪਾਂ ਆਪਣਾ ਤੁਹਾਨੂੰ ਪਤਾ ਗੁਰਸਿੱਖ ਪਰਿਵਾਰ ਆਪਣੇ ਸਾਰੇ ਯਾਰ ਸਾਰੇ।
ਹੂੰ
ਕੀ ਹੋਇਆ ਸੁੱਖਿਆ?
ਹਾਂ, ਨਹੀਂ ਨਹੀਂ, ਉਹ ਸੈਟਿੰਗ।
ਓਕੇ ਬਾਬੇ, ਹਾਂਜੀ ਹਾਂਜੀ।
ਹਾਂਜੀ
ਮੈਂ ਬਾਕੀ ਆਪਾਂ ਸਾਰੇ ਆਪਣੇ ਗੁਰਬਾਣੀ ਬਿਨਾਂ ਤਾਂ ਆਪਾਂ ਚੱਲ ਹੀ ਨਹੀਂ ਸਕਦੇ।
ਹੂੰ
ਆਪਾਂ ਜਿਹੜੇ ਕਹਿੰਦੇ ਨਾ ਵੀ ਉਹਨਾਂ ਨੇ ਸਾਰਾ ਕੁਝ ਹੀ ਆਪਣੇ ਤੋਂ ਵਾਰਿਆ, ਪੰਜ ਪੁੱਤ ਵਾਰੇ, ਵਾਹ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵੇਂ ਬਾਪ ਵਾਰੇ, ਸੱਤਵਾਂ ਆਪ ਵਾਰਿਆ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲੱਗ ਗਿਆ ਤੇਰਾ ਗੁਰੂ ਸਰਬੰਸ ਦਾਨੀਆਂ ਵੀ ਦੇਣਾ ਕੌਣ ਦਊਗਾ ਤੇਰਾ। ਉਹਨਾਂ ਨੇ ਸਾਰਾ ਕੁਝ ਹੀ ਆਪਣੇ ਤੋਂ ਵਾਰਿਆ।
ਹੂੰ
ਸੋ ਆਪਣਾ ਫਰਜ਼ ਹੈ ਉਹਨਾਂ ਦਾ ਪਾਠ ਹਰ ਟਾਈਮ ਕਰਦੇ ਰਹਿਣਾ, ਤੇ ਜਦੋਂ ਤੱਕ ਸਵਾਸ ਨੇ ਬਾਣੀ ਪੜ੍ਹਦੇ ਰਵਾਂਗੇ।
ਚਲੋ ਵੀਰ ਜੀ।
ਜੀ।
ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅਸੀਂ ਪਰਸੋਂ ਦੱਸਿਆ ਸੀਗਾ ਪਹਿਲਾਂ ਵੀ ਵੀਡੀਓ 'ਚ ਵੀ ਅਸੀਂ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਗਾਵਾਂ ਦੇ ਜਿਵੇਂ ਜਿਵੇਂ ਸਾਨੂੰ ਦੱਸਿਆ ਸੀਗਾ, ਉਹ ਬਜ਼ੁਰਗ ਵੀ ਇੱਥੇ ਆਏ ਹੋਏ ਨੇ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਵੀ ਸਾਡੇ ਪਸ਼ੂ ਰੁੜ ਗਏ, ਸਾਨੂੰ ਚਾਹੀਦੇ ਨੇ ਗਾਵਾਂ। ਤਾਂ ਅਸੀਂ ਉਹ ਗਾਵਾਂ ਅੱਜ ਆ ਗਈਆਂ, ਅਸੀਂ ਅੱਜ ਉਹ ਦੇ ਕੇ ਹੁਣ ਵਾਪਸੀ ਅਸੀਂ ਕਰਨੀ ਹੈ ਇੱਥੋਂ, ਪਰਿਵਾਰਾਂ ਨੂੰ ਸੌਂਪ ਕੇ ਉਹ ਆਪਣੇ ਆਪਣੇ ਘਰ ਲੈ ਜਾਣਗੇ ਜੀ।
ਪੰਜਾਬ ਦੇ ਵਿੱਚ ਕਾਫੀ ਵੱਡੀ ਮਾਰ ਪਈ ਹੈ।
ਹਾਂਜੀ ਬਾਈ ਜੀ, ਹਾਲਾਤ ਜਿਵੇਂ ਕਿ ਸਾਰੇ ਆਲ ਵਰਲਡ 'ਚ ਪਤਾ ਜੀ ਜੋ ਜੋ ਹੋਇਆ ਸਾਰਾ। ਬਾਕੀ ਇਹਦਾ ਥੋੜ੍ਹੀ ਥੋੜ੍ਹੀ ਸੇਵਾ ਜਿੰਨੀ ਕੁ ਹੁੰਦੀ ਹੈ ਉਨੀ ਕਰੀ ਜਾਂਦੇ ਬਾਈ ਜੀ, ਬਸ ਇਹ ਲੱਗੇ ਹੋਏ ਆ।
ਹੂੰ ਐਡਾ ਦਿਲ ਕਿੱਥੋਂ ਲੈ ਕੇ ਆਏ ਹੋ?
ਉਹ ਪਰਮਾਤਮਾ ਹੀ ਦੇਣ ਜੀ, ਆਪਣਾ ਤਾਂ ਬਸ ਕਿੱਥੋਂ ਲੈਣਾ ਜੀ, ਪਰਮਾਤਮਾ ਨੇ ਬਖਸ਼ਿਆ ਬਸ ਇਹੀ ਹੈ।
ਕਾਫੀ ਥ੍ਰੈਟ ਵੀ ਆਏ, ਕਾਫੀ ਕੁਝ ਝੱਲਣਾ ਪਿਆ, ਕਾਫੀ ਜਿਹੜੇ ਕਿ ਤਾਨੇ ਮਿਹਣੇ ਵੀ ਸਹਿਣੇ ਪਏ। ਅੱਜ ਤੁਸੀਂ ਸੇਵਾ ਕਰਦੇ ਨਜ਼ਰ ਆ ਰਹੇ ਹੋ, ਪੰਜਾਬ ਦੀ ਬਾਂਹ ਪੰਜਾਬ ਨੇ ਹੀ ਫੜੀ ਹੈ।
ਹਾਂਜੀ ਹਾਂਜੀ ਬਿਲਕੁਲ, ਜਿਵੇਂ ਤੁਸੀਂ ਕਿਹਾ ਥ੍ਰੈਟ ਤਾਂ ਚਲੋ ਇਹ ਤਾਂ ਅਲੱਗ ਗੱਲਾਂ ਨੇ, ਬਾਕੀ ਤਾਨੇ ਮਿਹਣੇ ਤਾਂ ਲੋਕਾਂ ਨੂੰ ਹੋਈ ਜਾਂਦਾ ਜੀ। ਬਾਕੀ ਦੋ ਚਾਰ ਹੁੰਦੇ ਆ ਜਿਨ੍ਹਾਂ ਨੂੰ ਸਵਾਦ ਲੈਣ ਦੀ ਆਦਤ ਹੁੰਦੀ, ਕਿੱਥੇ ਗਏ ਕਿੱਧਰ ਗਏ, ਉਹ ਚੱਲਦਾ ਰਹਿੰਦਾ ਜੀ, ਸਾਰਾ ਨਾਲ ਨਾਲ ਹੀ ਹੁੰਦਾ, ਕੋਈ ਚੱਕਰ ਨਹੀਂ ਹੈ।
ਜਦੋਂ ਮਾਵਾਂ ਨੂੰ ਮਿਲਦੇ ਹੋ ਜਾ ਕੇ, ਰੋਂਦੀਆਂ ਮਾਵਾਂ ਨੇ, ਜੱਫੀ ਪਾ ਕੇ ਮਿਲਦੀਆਂ ਨੇ, ਤਾਂ ਉਦੋਂ ਦਿਲ ਤੇ ਕੀ ਬੀਤਦੀ ਹੈ?
ਉਹ ਉਹ ਵੀ ਭਾਵੁਕ ਹੁੰਦੇ ਹੁਣ, ਉਹ ਜਿਵੇਂ ਮਾਤਾ ਜੀ ਆਏ ਹੋਏ ਨੇ ਕੱਲ੍ਹ ਇਹਨਾਂ ਦੇ ਘਰੇ ਵੀ ਗਏ ਸੀਗੇ ਹਨਾ, ਦੋਵੇਂ ਮਾਤਾ ਨੇ, ਇੱਕ ਮਾਤਾ ਦੇ ਬਿਲਕੁਲ ਕੋਈ ਵੀ ਨਹੀਂ, ਉਹਨਾਂ ਕੋਲ ਇੱਕ ਪਸ਼ੂ ਸੀਗਾ ਉਹ ਵੀ ਰੁੜ ਗਿਆ, ਦੂਜੀ ਮਾਤਾ ਦੇ ਦੋ ਪਸ਼ੂ ਸੀਗੇ ਉਹ ਵੀ ਰੁੜ ਗਏ। ਉਹਨਾਂ ਨੂੰ ਇੱਥੇ ਹੁਣ ਬਜ਼ੁਰਗ ਆਏ ਹੋਏ ਆ, ਉਹਨਾਂ ਨੂੰ ਕੱਲ੍ਹ ਕੈਸ਼ ਦੀ ਵੀ ਜ਼ਰੂਰਤ ਸੀਗਾ ਸਹਾਇਤਾ, ਅੱਜ ਉਹਨਾਂ ਨੂੰ ਪਸ਼ੂਆਂ ਜਿਹੜੇ ਲੋੜਵੰਦ ਸੀਗੇ ਉਹਨਾਂ ਨੂੰ ਉਹ ਵੀ ਪ੍ਰਬੰਧ ਹੋ ਗਏ। ਹਾਂਜੀ,
ਆਉਣ ਵਾਲਾ ਸਮਾਂ ਕਿਵੇਂ ਰਹੂਗਾ?
ਉਹ ਤਾਂ ਪਰਮਾਤਮਾ ਨੂੰ ਪਤਾ ਹੀ, ਬਾਕੀ ਤਾਂ ਜੋ ਚੱਲਦਾ ਚੱਲੀ ਜਾਣਾ ਚਾਹੀਦਾ ਜੀ।
ਕੀ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਵਰਗੇ ਹਾਲਾਤ ਹੋਏ ਨੇ, ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜਾ ਪੰਜਾਬ ਅਜਿਹੇ ਹਾਲਾਤਾਂ ਦੇ ਵਿੱਚੋਂ ਫੇਰ ਖੜਾ ਹੋ ਗਿਆ ਮੁੜ?
ਪੰਜਾਬ ਨੂੰ ਜੀ ਕੋਈ ਵੀ ਮਾਰ ਸਕਦਾ, ਕੋਈ ਕਿੰਨੀ ਕੋਸ਼ਿਸ਼ ਕਿੰਨੀ ਕਰਨੀ ਕਰ ਲਓ, ਪਹਿਲਾਂ ਕਰ ਲਿਆ ਹੁਣ ਕਰ ਲਿਆ, ਇਹਦੇ ਵਿੱਚ ਕੋਈ ਪੰਜਾਬ ਨੂੰ ਨਹੀਂ ਕਰਦਾ।